ਪਹਿਲੀ ਵਾਰ ਕਾਲਜ ਬਣਿਆ। ਬੜੇ ਵੱਡੇ ਵੱਡੇ ਲੀਡਰ ਇਸ ਇਲਾਕੇ ਚੋਂ ਚੁਣ ਕੇ ਭੇਜੇ ਤੁਸੀਂ, ਬੜੇ ਵੱਡੇ ਧੁਰੰਧਰ ਇਸ ਇਲਾਕੇ ਚੋਂ ਚੁਣ ਕੇ ਭੇਜੇ, ਸ਼ਾਇਦ ਕੁਝ ਹੋ ਜਾਊਗਾ। ਕਿਉਂ ਸਾਡੇ ਧੀਆਂ ਪੁੱਤਾਂ ਨੂੰ ਮਾਂ ਦੀਆਂ ਵਾਲੀਆਂ ਵੇਚ ਕੇ, ਪਿਓ ਦੀ ਜ਼ਮੀਨ ਵੇਚ ਕੇ, ਕਿਉਂ ਸਾਨੂੰ ਬਾਹਰਲੇ ਮੁਲਕਾਂ ਨੂੰ ਭੱਜਣਾ ਪੈ ਰਿਹਾ ਹੈ? ਆ ਨਹੀਂ ਬਣੇ ਸੀ ਕਾਲਜ, ਨਹੀਂ ਬਣੇ ਸੀ ਸਕੂਲ, ਨਹੀਂ ਬਣੇ ਸੀ ਯੂਨੀਵਰਸਿਟੀਆਂ, ਨਹੀਂ ਬਣੀਆਂ ਸੀ। ਡਿਗਰੀਆਂ ਲੈ ਲੈਂਦੇ ਸੀ, ਰੋਜ਼ਗਾਰ ਨਹੀਂ ਮਿਲੇ ਸੀ, ਤਾਂ ਭੱਜਣਾ ਪੈ ਰਿਹਾ ਸੀ। ਧਿਆਨ ਹੀ ਨਹੀਂ ਦਿੱਤਾ ਆਪਦੇ ਪਰਿਵਾਰਾਂ ਵੱਲ ਹੀ। ਜੀਜਾ ਸਾਲਾ ਕਾਲਾ ਮਾਲਾ, ਬਸ ਆਹੀ ਚੱਲੀ ਗਿਆ, ਹੋਰ ਕੀ ਕਰਨਾ। ਕੁਦਰਤ ਬਹੁਤ ਬਲਵਾਨ ਹੈ ਜੀ, ਪਰਮਾਤਮਾ। ਇਹ ਵਕਤ ਬਹੁਤ ਵੱਡੀ ਚੀਜ਼ ਹੈ ਜੀ। ਦੇਖ ਹੀ ਰਹੇ ਹੋਵੋਗੇ ਅੱਜ ਕੱਲ ਤੁਸੀਂ ਟੀਵੀ ਤੇ। ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ, ਵਕਤ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ। ਵਕਤ, ਵਕਤ ਬਹੁਤ ਵੱਡੀ ਚੀਜ਼ ਹੈ। ਡਰੀਏ ਮਹਾਰਾਜ ਤੋਂ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਚੱਜ ਦੇ ਕੰਮ ਕੀਤੇ ਹੁੰਦੇ, ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ, ਪਾਏ ਵੀ ਹੈ, ਪਰ ਚੱਜ ਦੇ ਕੰਮ ਹੀ ਨਹੀਂ ਕੀਤੇ। ਲੋਕਾਂ ਨੂੰ ਟਿੱਚ ਸਮਝਿਆ, ਟਿੱਚ। ਲੋਕ ਕਹਿੰਦੇ ਚਲੋ ਕੋਈ ਨਹੀਂ, ਪਬਲਿਕ ਹੈ ਜੀ, ਚੁੱਪ ਰਹੇ 5 ਸਾਲ, ਬੁੱਲ੍ਹਾਂ ਨੂੰ ਜਿੰਦੇ ਲਾ ਲੈਣ 10 ਸਾਲ, ਦਿਲ ਤੇ ਪੱਥਰ ਰੱਖ ਲੈਣ 15 ਸਾਲ, ਘੁੱਟ ਘੁੱਟ ਕੇ ਜਿਉਂ ਲੈਣ 20 ਸਾਲ। ਪਰ 20 ਸਾਲਾਂ ਬਾਅਦ ਜਦੋਂ ਪਬਲਿਕ ਉੱਠ ਖੜਦੀ ਹੈ ਨਾ, ਫਿਰ 20 ਸਾਲਾਂ ਦਾ ਹਿਸਾਬ 20 ਮਿੰਟਾਂ 'ਚ ਲੈ ਲੈਂਦੀ ਹੈ ਜਨਾਬ। ਇਹ ਪਬਲਿਕ ਹੈ, ਪਬਲਿਕ, ਇਹ ਲੋਕ ਨੇ। ਪਹਿਲਾ ਸਰਕਾਰੀ ਡਿਗਰੀ ਕਾਲਜ ਹੈ ਬੱਲੂਆਣੇ 'ਚ। ਔਰ ਸਭ ਤੋਂ, ਮੈਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀ ਜਦੋਂ ਮੈਂ ਐਮਪੀ ਹੁੰਦਾ ਸੀ ਕਿ ਜਦੋਂ ਵਿੱਦਿਅਕ ਅਦਾਰਾ ਦੂਰ ਹੋਵੇ ਪਿੰਡ ਤੋਂ, ਕੋਈ ਸਕੂਲ ਜਾਂ ਕਾਲਜ ਦੂਰ ਹੋਵੇ, ਸਭ ਤੋਂ ਵੱਧ ਭੁਗਤਣਾ ਪੈਂਦਾ ਉਸ ਇਲਾਕੇ ਦੀਆਂ ਕੁੜੀਆਂ ਨੂੰ। ਮਾਪੇ ਕਹਿੰਦੇ ਬਸ ਜਿੰਨੇ ਕੁ ਸਾਡੇ ਪਿੰਡ 'ਚ ਪੜ੍ਹ ਲਈ, ਪੜ੍ਹ ਲਈ, ਅਸੀਂ ਦੂਰ ਨਹੀਂ ਭੇਜਣਾ। ਨਾ ਕੋਈ ਜਾਣ ਦਾ ਸਾਧਨ ਹੈ, ਕਦੇ ਡਾਲਿਆਂ ਤੇ ਲਮਕ ਕੇ ਜਾਂਦੀਆਂ ਟਰਾਲੀਆਂ ਦੇ, ਕਦੇ ਕਿਸੇ ਤੋਂ ਅਜਨਬੀਆਂ ਤੋਂ ਰਾਈਡ ਮੰਗਦੀਆਂ। ਜ਼ਮਾਨਾ ਕਲਯੁੱਗ ਦਾ ਚੱਲ ਰਿਹਾ ਹੈ। ਤਾਂ ਲੋਕ ਕਹਿੰਦੇ ਆ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ।
ਅਸੀਂ ਨਹੀਂ ਪੜ੍ਹਾਉਣੀ ਕੁੜੀ, ਅਸੀਂ ਤਾਂ ਹਟਾ ਲੈਣੀ ਆ। ਇੰਟੈਲੀਜੈਂਟ ਕੁੜੀਆਂ ਜਿਹੜੀਆਂ ਫਸਟ ਆਉਂਦੀਆਂ ਰਹੀਆਂ ਇਲਾਕੇ ਚੋਂ ਜਾਂ ਜ਼ਿਲ੍ਹੇ ਚੋਂ ਜਾਂ ਪੰਜਾਬ ਚੋਂ, ਉਹਨਾਂ ਨੂੰ ਵੀ ਹਟਾ ਲੈਂਦੇ। ਕਾਰਨ ਕਿ ਜੀ ਨੇੜੇ ਤੇੜੇ ਕੋਈ ਵਿੱਦਿਅਕ ਅਦਾਰਾ ਨਹੀਂ ਹੈਗਾ, ਜਿੱਥੇ ਜ਼ਿਆਦਾਤਰ ਬਿਸ਼ਨੋਈ ਸਮਾਜ ਦੇ ਲੋਕ ਰਹਿੰਦੇ ਆ। 10ਵੀਂ ਜਾਂ 12ਵੀਂ ਕਰਕੇ ਕੁੜੀਆਂ ਵਿਆਹ ਦਿੰਦੇ ਆ। ਕਾਰਨ ਜਾਂ ਮਲੋਟ ਜਾਓ ਪੜ੍ਹਾਉਣ, BA ਕਰਾਉਣ ਵਾਸਤੇ, ਸੰਗਰੀਆ ਜਾਓਗੇ, ਅਬੋਹਰ ਜਾਓਗੇ, ਇੱਧਰ ਜਾਓਗੇ, ਨਹੀਂ ਜੀ, ਮਾਪੇ ਨਹੀਂ ਚਾਹੁੰਦੇ ਕਿਉਂਕਿ ਜ਼ਮਾਨਾ ਖਰਾਬ। ਜੇ ਤੁਹਾਡੇ ਘਰੇ ਹੀ ਕਾਲਜ ਹੋਵੇ, ਜੇ ਤੁਹਾਡੀ ਦੇਖ ਰੇਖ ਚ ਅੱਖਾਂ ਦੇ ਸਾਹਮਣੇ ਤੁਹਾਡਾ ਬੱਚਾ ਪੜ੍ਹ ਰਿਹਾ ਹੋਵੇ, ਤੁਸੀਂ ਬੱਚੇ ਨੂੰ ਕਿਉਂ ਨਹੀਂ ਪੜ੍ਹਾਓਗੇ? ਕਿਹੜਾ ਮਾਪਾ ਨਹੀਂ ਚਾਹੁੰਦਾ, ਕਿਹੜਾ ਮਾਂ ਪਿਓ ਨਹੀਂ ਚਾਹੁੰਦਾ ਮੇਰੀ ਕੁੜੀ BA ਕਰੇ, MA ਕਰੇ, MSc ਕਰੇ, BCom ਕਰੇ, ਡਾਕਟਰ ਬਣੇ, ਇੰਜੀਨੀਅਰ ਬਣੇ, ਅਫਸਰ ਬਣੇ? ਕੌਣ ਨਹੀਂ ਚਾਹੁੰਦਾ ਜੀ? ਸਿਰਫ ਇਹਨਾਂ ਵਾਲੇ ਹੀ ਬਣਨ, ਠੇਕਾ ਲਿਆ ਇਹਨਾਂ ਨੇ। ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਪੜ੍ਹਾਉਣ ਦਾ ਆਮ ਆਦਮੀ ਪਾਰਟੀ ਦਾ ਨਿਸ਼ਾਨਾ ਹੈ, ਮਿਸ਼ਨ ਹੈ। ਦਿੱਲੀ 'ਚ ਅਰਵਿੰਦ ਕੇਜਰੀਵਾਲ ਕਰ ਰਿਹਾ ਹੈ, ਉਹੀ ਪਾਰਟੀ ਹੈ, ਉਹੀ ਸਾਰੀ ਸੋਚ ਹੈ, ਅਸੀਂ ਪੰਜਾਬ 'ਚ ਕਰ ਰਹੇ ਹਾਂ। ਦਿੱਲੀ ਦੇ ਵਿੱਚ 2.5 ਲੱਖ ਤੋਂ ਵੱਧ ਬੱਚੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਚ ਲਾਤੇ ਲੋਕਾਂ ਨੇ। ਇੰਨੇ ਵਧੀਆ ਸਰਕਾਰੀ ਸਕੂਲ ਬਣਾਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ। ਸਰਕਾਰੀ ਤੇ ਯਕੀਨ ਹੋ ਗਿਆ ਤਾਂ ਹੋ ਗਿਆ, ਫਿਰ ਕੋਈ ਟੈਲੈਂਟ ਦੀ ਕਮੀ ਨਹੀਂ। ਪ੍ਰੋਫੈਸਰ ਵੀ ਇੱਥੇ ਵਧੀਆ ਆਉਣਗੇ, ਪ੍ਰਿੰਸੀਪਲ ਸਾਹਿਬ ਖੜੇ ਨੇ, ਬੜਾ ਵਧੀਆ ਸਟਾਫ ਹੋਊਗਾ, ਸਾਰਾ ਕੁਝ ਮਿਲੂਗਾ। ਇੱਥੋਂ ਪੜ੍ਹ ਕੇ ਬੱਚੇ ਅਫਸਰ ਬਣਨਗੇ। ਮੈਂ ਤੁਹਾਨੂੰ ਅੱਜ ਕਹਿ ਕੇ ਜਾਂਦਾ, ਮੇਰੇ 32 ਦੰਦ ਨੇ। ਔਰ ਕੋਈ ਪੀਲਾ ਕਾਰਡ, ਕੋਈ ਨੀਲਾ ਕਾਰਡ, ਕੋਈ ਹਰਾ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦਾ। ਤੁਹਾਡੀ ਗਰੀਬੀ ਚੱਕ ਸਕਦੇ ਆ ਤੁਹਾਡੇ ਬੱਚੇ, ਜੇ ਉਹਨਾਂ ਨੂੰ ਪੜ੍ਹਾ ਲਈਏ, ਉਹ ਪੜ੍ਹ ਕੇ ਅਫਸਰ ਬਣ ਜਾਣ ਤਾਂ ਤੁਹਾਡੇ ਘਰਾਂ ਦੀ ਗਰੀਬੀ ਚੱਕੀ ਜਾਊਗੀ। ਇਹ ਮੈਂ ਕਹਿ ਕੇ ਜਾਣਾ। ਸਿਰਾਂ ਦੇ ਉੱਤੇ ਮੈਂ ਜਾਣਦਾ, ਮੈਂ ਤਾਂ ਪਿੰਡਾਂ ਚੋਂ ਆਇਆ ਹੋਇਆ ਜੀ। ਮੈਂ ਵੀ ਹੁਣ ਵੀ ਪਿੰਡ ਜਾਣਾ ਜਦੋਂ, ਚਾਚੀਆਂ ਤਾਈਆਂ ਨੇ ਸਾਡੀਆਂ, ਉਹ ਸਾਡੇ ਜਿਹੜੇ ਖੇਤਾਂ 'ਚ ਕੰਮ ਕਰਦੇ, ਇੰਨੂ ਨਾਲ ਨਾ, ਇੰਨੂ ਨਾਲ ਇੱਥੇ ਗੰਜ ਪੈ ਗਏ ਚਾਚੀਆਂ ਤਾਈਆਂ ਦੇ, ਵਾਲ ਉੱਡ ਗਏ ਇੰਨੂ ਨਾਲ। 24 ਘੰਟੇ ਇੰਨੂ ਰਹਿੰਦਾ, ਤੜਕੇ ਗੋਹੇ ਵਾਲਾ ਬੱਠਲ, ਦੁਪਹਿਰੇ ਲੱਕੜਾਂ ਵਾਲੀ ਪੰਡ, ਪਿਛਲੇ ਜਿਹੇ ਪਹਿਰ ਚਰੀ ਵਾਲੀ ਪੰਡ, ਇੰਨੂ ਰਹਿੰਦਾ ਇੱਥੇ ਇੰਨੂ। ਇਹਨਾਂ ਨੂੰ ਪੁੱਛ ਕੇ ਦੇਖਿਓ ਸੁਖਬੀਰ ਬਾਦਲ ਹੋਰਾਂ ਨੂੰ, ਆ ਕੈਪਟਨ ਅਮਰਿੰਦਰ ਨੂੰ, ਇੰਨੂ ਕੀ ਹੁੰਦਾ ਪਤਾ ਹੀ ਨਹੀਂ ਇਹਨਾਂ ਨੂੰ।
ਕਦੇ ਗਰੀਬੀ ਹੰਢਾਈ ਹੋਵੇ ਪਿੰਡੇ ਤੇ ਪਤਾ ਲੱਗੇ। ਇਹ ਈਨੋ ਤਾਂ ਕਹਿ ਦੇਣਗੇ ਈਨੋ, ਜਿਹਦੇ ਨਾਲ ਢਿੱਡ ਖਰਾਬ ਹੁੰਦਾ ਵੀ ਢਿੱਡ ਖਰਾਬ ਹੋ ਜੇ ਈਨੋ, ਈਨੋ ਨਹੀਂ ਪਤਾ ਇਹਨਾਂ ਨੂੰ। ਕਦੇ ਕਿਸੇ ਨੂੰ ਬੱਠਲ ਚਕਾਇਆ ਹੋਵੇ, ਕਦੇ ਭਰੀ ਚਕਾਈ ਹੋਵੇ ਤਾਂ ਪਤਾ ਲੱਗੇ। ਗਰੀਬੀਆਂ ਦੇਖੀਆਂ ਹੋਣ ਤਾਂ ਪਤਾ ਲੱਗੇ। ਮਾਂ ਰੁੱਗ ਲਾਉਂਦੀ ਹੋਵੇ, ਭੈਣ ਤੇ ਭਾਈ ਮੂਹਰੋਂ ਮਸ਼ੀਨ ਕੇੜਦੇ ਹੋਣ ਟੋਕੇ ਵਾਲੀ, ਉਦੋਂ ਪਤਾ ਲੱਗਦਾ ਗਰੀਬੀ ਕੀ ਹੁੰਦੀ ਹੈ। ਇਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ। ਮਹਿਲਾਂ 'ਚ ਜੰਮੇ ਆ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਆ, ਇਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ। ਇਹਨਾਂ ਨੂੰ ਕੀ ਪਤਾ ਕਾਲਜ ਕੀ ਹੁੰਦੇ ਨੇ ਇੱਥੇ। ਸੁਖਚੈਨ 'ਚ ਕਾਲਜ ਖੁੱਲ੍ਹ ਗਏ, ਇਹਨਾਂ ਨੂੰ ਕੀ ਪਤਾ ਕੀ ਹੋ ਗਿਆ। ਇਹ ਤਾਂ ਪਹਾੜਾਂ ਵਾਲੇ ਕਾਲਜਾਂ 'ਚ ਪੜ੍ਹੇ ਨੇ, ਇਹ ਤਾਂ ਪੜ੍ਹੇ ਹੀ ਨਹੀਂ ਇੱਥੇ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ। ਸੋ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਵੈਸੇ ਤਾਂ ਸਭ ਲਈ ਅਲਾਉਡ ਹੈ, ਪਰ ਕਿਉਂਕਿ ਬਹੁਤਾਤ ਬਿਸ਼ਨੋਈ ਸਮਾਜ ਦੀ ਹੈ, ਉਹਨਾਂ ਦੀਆਂ ਬੱਚੇ ਬੱਚੀਆਂ ਇੱਥੋਂ ਪੜ੍ਹ ਕੇ ਅਫਸਰ ਬਣਨਗੇ। ਅਫਸਰ ਬਣਨਗੇ ਤਾਂ ਚਿਣਗ ਲੱਗਦੀ ਹੈ ਦੀਵੇ ਨਾਲ, ਜਿਵੇਂ ਕਹਿੰਦੇ ਜੋਤ ਨਾਲ ਜੋਤ ਜਗਦੀ ਹੈ। ਹੋਰ ਅਫਸਰ ਬਣਨਗੇ, ਫਿਰ ਪੁੱਛ ਕੇ ਆਉਣਗੇ ਵੀ ਕਿਹੜੀ ਕਿਤਾਬ ਪੜ੍ਹੀ ਸੀ, ਕਿਹੜਾ ਪੇਪਰ ਦਿੱਤਾ ਸੀ, ਹੋਰ ਅਫਸਰ ਬਣਨਗੇ। ਨੌਕਰੀਆਂ ਦੇਣ ਵਾਲੇ ਪਾਸਿਓਂ ਆ ਤੁਹਾਡਾ ਪੁੱਤ ਖੜਾ ਹੈ, 50,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ। ਪਰਸੋਂ 50,000 ਨੌਕਰੀਆਂ ਹੋ ਗਈਆਂ, 50,000 ਸਰਕਾਰੀ ਨੌਕਰੀਆਂ। 1 ਰੁਪਈਆ ਵੀ ਕਦੇ ਕਿਸੇ ਤੋਂ ਲਿਆ ਹੋਵੇ ਬੰਦਾ ਖੜਾ ਹੋ ਕੇ ਮੈਨੂੰ ਕਹਿ ਦੇ ਜੀ ਵੀ 1 ਰੁਪਈਆ। ਅੱਜ ਇਸ ਤਰ੍ਹਾਂ ਐਮਐਲਏ ਸਾਹਿਬ ਨੇ ਕਿਹਾ, ਇੱਕ ਪਿੰਡ 'ਚ 700 ਨੌਕਰੀ, ਡੰਗਰ ਖੇੜਾ ਪਿੰਡ ਹੈ, ਇਹਦਾ ਨਾਮ ਬਦਲੋ ਯਾਰ, ਸਾਰਾ ਪਿੰਡ ਮਾਸਟਰਾਂ ਦਾ ਨਾਮ ਡੰਗਰ ਖੇੜਾ। ਇਹ ਮੈਨੂੰ ਦਿਓ ਅਰਜੀ, ਇਹ ਬਦਲੀਏ, ਉਹਦਾ ਨਾਂ ਅਧਿਆਪਕ ਖੇੜਾ ਰੱਖੋ। ਪਤਾ ਨਹੀਂ ਕਿੱਥੋਂ, ਸਾਨੂੰ ਤਾਂ ਸਮਝਦੇ ਹੀ ਕੱਖ ਨਹੀਂ ਇਹ, ਸਾਨੂੰ ਨਹੀਂ ਕੁਝ ਸਮਝਦੇ ਸੀ ਇਹ। ਆਪਾਂ ਪ੍ਰੋਸੈਸ ਚਲਾਵਾਂਗੇ, ਸੈਂਟਰ ਤੋਂ ਕਰਾਉਣਾ ਪੈਂਦਾ ਹੁੰਦਾ ਇਹ ਨਾਮ ਬਦਲੀ, ਉਹਦਾ ਬਿਲਕੁਲ ਕਰਾਵਾਂਗੇ। ਹੋਰ ਵੀ ਆਲੇ ਦੁਆਲੇ ਜਿਹੜੇ ਤੁਹਾਡੇ ਪਿੰਡ ਇੱਧਰ ਹੈਗੇ ਨਾ, ਕੱਟਿਆਂ ਵਾਲੀ, ਝੋਟਿਆਂ ਵਾਲੀ, ਉਹ ਯਾਰ ਕੋਈ ਬੰਦਿਆਂ ਵਾਲੀ ਵੀ ਰੱਖ ਲਓ। ਪੁਰਾਣੇ ਮੋੜੀਆਂ ਗੱਡੀਆਂ ਹੋਈਆਂ ਨੇ ਜੀ, ਉਦੋਂ ਜਿਵੇਂ ਹੋ ਗਿਆ, ਹੁਣ ਤਾਂ ਠੀਕ ਕਰ ਲਈਏ, ਘੱਟੋ ਘੱਟ ਕੋਈ ਪੋਜ਼ੀਟਿਵ ਨਾਮ ਰੱਖੀਏ, ਹੈ ਨਾ। ਕੋਈ ਅਗਲਾ ਦੱਸ ਵੀ ਨਹੀਂ ਸਕਦਾ ਕਿ ਕੁੜੀ ਕਿੱਥੇ ਮੰਗੀ ਹੈ, ਡੰਗਰ ਖੇੜੇ। ਅੱਛੇ ਪਰ ਉੱਥੋਂ ਦੇ ਸਭ ਤੋਂ ਵੱਧ ਟੀਚਰ ਨੇ ਜੀ, 700 ਟੀਚਰ। ਦੇਖੋ ਪਿੰਡ, 700 ਮਾਸਟਰ ਇੱਕ ਪਿੰਡ ਦਾ, ਦੇਖੋ ਤੁਸੀਂ, ਲਗਭਗ ਹਰ ਘਰ 'ਚ ਹੀ ਹੋ ਗਿਆ ਫਿਰ ਤਾਂ। ਇਸ ਵਕਤ 250 ਵਿਦਿਆਰਥੀ ਨੇ ਇੱਥੇ, ਔਰ ਖੁਸ਼ੀ ਦੀ ਗੱਲ ਇਹ ਹੈ, ਮੈਨੂੰ ਪ੍ਰਿੰਸੀਪਲ ਸਾਹਿਬ ਨੇ ਦੱਸਿਆ, 99 ਮੁੰਡੇ ਨੇ ਔਰ ਬਾਕੀ 151 ਕੁੜੀਆਂ ਨੇ। ਕੁੜੀਆਂ ਦੀ ਐਜੂਕੇਸ਼ਨ ਬਹੁਤ ਜ਼ਰੂਰੀ ਹੈ ਜੀ। ਉਹ ਕਹਿੰਦੇ ਜੇ ਇੱਕ ਧੀ ਪੜ੍ਹ ਗਈ, ਸਮਝ ਲਓ ਕਈ ਖਾਨਦਾਨ ਪੜ੍ਹ ਗਏ, ਉਹਨੇ ਗਾਹਾਂ ਵਾਲਾ ਖਾਨਦਾਨ ਵੀ ਪੜ੍ਹਾ ਦੇਣਾ ਅੱਗੇ ਜਿੱਥੇ ਜਾਊਗੀ ਉਹ। ਸੋ ਸਾਡੀਆਂ ਧੀਆਂ, ਸਾਡੀਆਂ ਭੈਣਾਂ ਬਹੁਤ ਤਰੱਕੀ ਕਰ ਰਹੀਆਂ ਨੇ, ਹਰ ਫੀਲਡ ਦੇ ਵਿੱਚ ਨੰਬਰ ਵੱਧ ਤੋਂ ਵੱਧ ਲੈ ਕੇ ਆ ਰਹੀਆਂ ਨੇ। ਸੋ 9 ਅਸਾਮੀਆਂ ਰੈਗੂਲਰ ਇੱਥੇ ਹੈਗੀਆਂ ਨੇ ਤੇ 28 ਕਮਰੇ ਨੇ, ਕੰਟੀਨ ਹੈ। ਤੇ ਹੁਣ ਇਹਦੇ ਵਿੱਚ ਜਿੰਨੇ ਵੀ ਬੱਚੇ ਜਿਉਂ-ਜਿਉਂ ਵੱਧਦੇ ਜਾਣਗੇ, ਉਸ ਹਿਸਾਬ ਨਾਲ ਅਸੀਂ ਪ੍ਰੋਫੈਸਰ, ਲੈਕਚਰਰ ਜਾਂ ਦੂਜਾ ਜਿਹੜਾ ਸਟਾਫ, ਉਹ ਵੀ ਵਧਾਉਂਦੇ ਜਾਵਾਂਗੇ। ਜੇ ਕਾਲਜ ਬਣਾਵਾਂਗੇ ਤਾਂ ਪ੍ਰੋਫੈਸਰ ਚਾਹੀਦੇ ਆ, ਤਾਂ ਸਾਨੂੰ ਦਰਜਾ 4 ਕਰਮਚਾਰੀ ਵੀ ਚਾਹੀਦੇ ਆ, ਸਾਨੂੰ ਕਲਰਕ ਵੀ ਚਾਹੀਦੇ ਆ। ਜੇ ਹਸਪਤਾਲ ਬਣਾਵਾਂਗੇ ਤਾਂ ਡਾਕਟਰ ਚਾਹੀਦੇ ਆ, ਨਰਸਾਂ ਚਾਹੀਦੀਆਂ। ਜੇ ਮੁਹੱਲਾ ਕਲੀਨਿਕ ਬਣਾਵਾਂਗੇ, ਉੱਥੇ ਸਟਾਫ ਚਾਹੀਦਾ ਹੈ। ਸੋ ਇਸ ਕਰਕੇ ਇਹ ਇਕੱਲਾ ਕਾਲਜ ਨਹੀਂ, ਇਹਦੇ ਨਾਲ ਬਹੁਤ ਘਰਾਂ ਦੇ ਚੁੱਲ੍ਹੇ ਬਲਣਗੇ, ਬਹੁਤ ਘਰਾਂ ਦੇ। ਬੱਸਾਂ ਲੱਗਣਗੀਆਂ, ਬੱਸਾਂ ਵਾਲੇ ਡਰਾਈਵਰਾਂ ਨੂੰ ਕੰਮ ਮਿਲੂਗਾ, ਕਿੰਨਾ ਕੁਛ ਆਲੇ ਦੁਆਲੇ ਰੋਜ਼ਗਾਰ ਹੋਊਗਾ। ਸ਼ਹਿਰ ਹੀ ਵਸ ਜਾਂਦਾ ਇੱਕ ਕਾਲਜ ਦੇ ਆਲੇ ਦੁਆਲੇ, ਸ਼ਹਿਰ ਵਸ ਜਾਂਦਾ ਹੈ। ਹੁਣੇ ਹੁਣੇ ਮੈਂ ਅਬੋਹਰ ਤੋਂ ਆਇਆ। ਪਿਛਲੇ ਉਹ ਵੀ ਕਹਿੰਦੇ 70 ਸਾਲ ਚ ਪਹਿਲੀ ਵਾਰ ਹੋਇਆ। ਉਹ ਵੀ 77 ਸਾਲ ਵਾਲੀ ਨੇ। ਇਹਦਾ ਮਤਲਬ ਹੋਇਆ ਹੀ ਨਹੀਂ ਨਾ ਕੰਮ। ਅੱਜ ਉੱਥੇ ਉਦਘਾਟਨ ਕਰਕੇ ਆਇਆ, 120 ਕਰੋੜ ਰੁਪਏ ਦੀ ਲਾਗਤ ਨਾਲ ਅਬੋਹਰ ਦੇ ਕੱਲੇ ਕੱਲੇ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲੂਗਾ ਜੀ। ਅੱਜ ਮੈਂ ਬਟਨ ਦੱਬ ਕੇ ਆਇਆ। ਔਰ ਜਿਹੜੀਆਂ ਪਾਈਪਾਂ ਪਾਈਆਂ ਨੇ, 30 ਸਾਲ ਦੀ ਉਹਨਾਂ ਦੀ ਐਕਸਪਾਇਰੀ ਡੇਟ ਹੈ, ਮਤਲਬ 30 ਸਾਲ ਉਹ ਪਾਈਪ ਲੀਕ ਨਹੀਂ ਹੋ ਸਕਦੀ। ਕੋਈ ਕਲਕੱਤੇ ਤੋਂ, ਕੋਈ ਹੈਦਰਾਬਾਦ ਤੋਂ ਤੇ ਕੋਈ ਬੰਗਲੌਰ ਤੋਂ ਮੰਗਾਈਆਂ ਹੋਈਆਂ ਨੇ। ਗਿੱਦੜਬਾਹੇ ਦੇ ਵਿੱਚ ਡਿੰਪੀ ਸਾਹਿਬ, ਜਿਹੜੀਆਂ ਤੁਹਾਨੂੰ ਅਸੀਂ ਪਾਈਪਾਂ ਦਿੱਤੀਆਂ ਗਿੱਦੜਬਾਹੇ ਦੇ ਸੀਵਰੇਜ ਵਾਸਤੇ, ਕਿੰਨੀ ਉਹਨਾਂ ਦੀ ਏਜ ਹੈ, ਮਤਲਬ ਉਮਰ ਉਹਨਾਂ ਦੀ ਕਿੰਨੀ, ਕਿੰਨਾ ਚਿਰ ਚੱਲਣਗੀਆਂ?
ਜੀ। ਕਿੱਥੋਂ ਆਈਆਂ? ਬੰਗਲੌਰ ਤੋਂ ਆਈਆਂ ਨੇ। 50 ਸਾਲ ਨਹੀਂ ਲੀਕ ਹੋ ਸਕਦੀ ਉਹ ਪਾਈਪ। ਜਦੋਂ ਕੰਮ ਕਰਨਾ ਤਾਂ ਐਂ ਕਰੋ। ਇਹ ਕੀ ਕਰਦੇ ਸੀ? 12 ਕਰੋੜ ਦਾ ਪ੍ਰੋਜੈਕਟ, 10 ਆਪਦੇ ਘਰੇ, 2 ਕਰੋੜ ਚ ਪਾ ਦਿਓ। ਹੁਣ 2 ਕਰੋੜ ਤਾਂ ਮਿੱਟੀ ਦੀਆਂ ਪਾਈਪਾਂ ਹੀ ਪੈਣਗੀਆਂ ਫਿਰ। ਐਂ ਖਾ ਜਾਂਦੇ ਸੀ। ਮੈਂ ਤਾਂ ਪਹਿਲਾਂ ਕੈਸਟਾਂ 'ਚ ਵੀ ਇਹੀ ਪਿੱਟਦਾ ਰਿਹਾ ਵੀ ਐਂ ਖਾ ਜਾਂਦੇ ਨੇ ਓਏ, ਮੰਨ ਲਓ। ਚਲੋ ਤੁਸੀਂ ਮੰਨ ਵੀ ਲਈ ਵੈਸੇ, ਮੁੱਖ ਮੰਤਰੀ ਬਣਾਤਾ, ਇਹ ਤੋਂ ਵੱਡੀ ਕੋਈ ਕੀ ਹੋ ਸਕਦਾ। ਤੁਸੀਂ ਮੰਨ ਲਈ ਮੇਰੀ ਗੱਲ ਵੀ ਹਾਂ ਯਾਰ। ਤੇ ਮੇਰੀ ਗਰੰਟੀ ਹੈ, ਜਿੰਨਾ ਚਿਰ ਮੇਰੇ ਕੋਲੇ ਤੁਸੀਂ ਪਰਿਵਾਰ ਦਾ ਹੈ, ਪਰਿਵਾਰ ਹੈ ਪੰਜਾਬ ਆਪਣਾ, ਜਿੰਨਾ ਚਿਰ ਮੁਖੀਏ ਦਾ ਅਹੁਦਾ ਦਿਓਗੇ, ਇਹ ਪਰਿਵਾਰ ਨੂੰ ਭੁੱਖਾ ਨਹੀਂ ਮਰਨ ਦਿੰਦਾ। ਇਹ ਪਰਿਵਾਰ ਤਰੱਕੀ ਕਰੂਗਾ ਜੀ। ਪੈਸੇ ਪੂਸੇ ਕਮਾਉਣ ਨਹੀਂ ਆਏ ਇੱਥੇ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ। ਉਹ ਮੈਨੂੰ ਇੱਕ ਫੋਨ ਆਇਆ ਕਿਸੇ ਸਿੰਗਰ ਦਾ, ਵੱਡਾ ਸਿੰਗਰ ਪੰਜਾਬ ਦਾ। ਕਹਿੰਦਾ, "ਕਿੱਥੇ ਐ?" ਮੈਂ ਕਿਹਾ, "ਜੀ ਕਰਜ਼ਾ ਲਾਹੁੰਦਾ ਫਿਰਦਾ।" ਕਹਿੰਦਾ, "ਤੂੰ ਕਦੋਂ ਕਰਜ਼ਾ ਲੈ ਲਿਆ ਸੀ?" ਮੈਂ ਕਿਹਾ, "ਜੀ ਫਲਾਨੇ ਪਿੰਡ ਗਿਆ ਸੀ, ਬਰਨਾਲੇ ਦੇ ਨੇੜੇ ਇੱਕ ਪਿੰਡ ਹੈ, ਉੱਥੇ ਗਿਆ ਸੀ ਮੈਂ ਕਿਤੇ। ਮੈਂ ਜਦੋਂ ਕਲਾਕਾਰ ਸੀ, ਉਦੋਂ ਉਹਨਾਂ ਨੇ ਮੈਨੂੰ ਟੂਰਨਾਮੈਂਟ ਤੇ ਬੁਲਾਇਆ ਸੀ। ਹਿਸਾਬ ਕੱਢੀ ਫਿਰਨ ਪੂਰਾ। ਕਹਿੰਦੇ, ਉਦੋਂ 1.5 ਲੱਖ ਲਿਆ ਸੀ, ਵਿਆਜ ਪਾ ਕੇ ਹੁਣ 8.5 ਲੱਖ ਬਣਦਾ, ਦੇ ਕੇ ਜਾ ਹੁਣ। ਮੈਂ ਕਿਹਾ, ਭਾਈ ਲੈ ਲਓ, 10 ਲੱਖ ਲੈ ਲਓ ਹੁਣ। ਸੋ ਮੈਂ ਕਿਹਾ, ਮੈਂ ਤਾਂ ਜਿਹੜੇ ਪੁਰਾਣੇ ਜਿੱਥੋਂ ਮੈਂ ਸ਼ੋਅ ਸ਼ੂ ਕਰਕੇ ਪੈਸੇ ਕਮਾਉਂਦਾ ਸੀ, ਉਹ ਵੀ ਤੇ ਲਿਖੀ ਫਿਰਦੇ ਨੇ ਵੀ ਇੰਨੇ ਲਏ ਸੀ ਜੀ, ਹੁਣ ਦੇ ਕੇ ਜਾਓ ਇੰਨੇ। ਮੈਂ ਕਿਹਾ ਜੀ, ਮੈਂ ਤਾਂ ਕਰਜ਼ਾ ਹੀ ਲਾਹੁੰਦਾ ਫਿਰਦਾ। ਖੈਰ, ਕੋਈ ਗੱਲ ਨਹੀਂ, ਪਰਮਾਤਮਾ ਨੇ ਕੋਈ ਡਿਊਟੀ ਲਾਈ ਹੁੰਦੀ ਹੈ ਬੰਦੇ ਦੀ ਵੀ ਪਹਿਲਾਂ ਪਿੰਡ ਪਿੰਡ ਘੁੰਮ, ਲੋਕਾਂ ਨਾਲ ਜਾਣ ਪਛਾਣ ਬਣਾ, ਫਿਰ ਤੈਨੂੰ ਕੋਈ ਹੋਰ ਜ਼ਿੰਮੇਵਾਰੀ ਦੇਣੀ ਹੈ। ਰਲ ਮਿਲ ਸਹੀਆਂ ਪਾਣੀ ਨੂੰ ਗਈਆਂ, ਰਲ ਮਿਲ ਸਹੀਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿਨ੍ਹਾਂ ਭਰ ਕੇ ਸਿਰ ਤੇ ਧਰਿਆ, ਉਹ ਪੈਰ ਧਰਨ ਦਾ ਡਰ ਕੇ। ਜਿਹੜੀਆਂ ਪਰਮਾਤਮਾ ਜ਼ਿੰਮੇਵਾਰੀਆਂ ਦਿੰਦਾ ਨਾ, ਉਹ ਹਰੇਕ ਦਾ ਘੜਾ ਨਹੀਂ ਭਰਦਾ ਜ਼ਿੰਮੇਵਾਰੀਆਂ ਵਾਲਾ, ਕਿਸੇ ਕਿਸੇ ਦਾ ਭਰਦਾ ਹੈ। ਕੋਈ ਕੋਈ ਮੁੜਪੀ ਭਰ ਕੇ, ਤੇ ਜਿਨ੍ਹਾਂ ਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਘੜਾ ਆ ਜੇ, ਫਿਰ ਉਹਨਾਂ ਨੂੰ ਪੈਰ ਬਹੁਤ ਡਰ ਡਰ ਕੇ ਧਰਨੇ ਪੈਂਦੇ, ਪੈਰ ਪੈਰ ਤੇ। ਮੈਂ ਅੰਨ੍ਹਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਬਸ ਉਹ ਰੱਬ ਹੱਥ ਪਕੜੀ ਰੱਖੇ। ਧੱਕੇ ਦੇਣ ਵਾਲੇ ਬਹੁਤ ਹੈ ਇੱਥੇ, ਵੀ ਡਿੱਗ ਪਏ, ਇਹਨੂੰ ਖਿੱਚੀਏ ਲੱਤਾਂ ਇਹਦੀਆਂ, ਆਪਾਂ ਉਹਨਾਂ ਦੀ ਪਰਵਾਹ ਹੀ ਨਹੀਂ ਕਰਨੀ।
ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ, ਤੁਸੀਂ ਕਬੀਲੇ ਵਾਲੇ ਲੋਕ ਹੋ, ਤੁਸੀਂ ਆਪਣੇ ਆਪਣੇ ਸੱਭਿਆਚਾਰ ਨੂੰ, ਵਿਰਸੇ ਨੂੰ ਪੂਜਣ ਵਾਲੇ ਲੋਕ ਹੋ, ਆਪਣੇ ਦੇਵੀ ਦੇਵਤਿਆਂ ਨੂੰ ਸਜਦਾ ਕਰਨ ਵਾਲੇ ਲੋਕ ਹੋ, ਐਂ ਰਹੋ। ਜਿਹੜੇ ਲੋਕ ਆਪਣੇ ਕਬੀਲਿਆਂ ਨੂੰ, ਆਪਣੇ ਪੁਰਖਿਆਂ ਨੂੰ ਭੁੱਲ ਜਾਂਦੇ ਆ, ਉਹ ਖਤਮ ਹੋ ਜਾਂਦੇ। ਇੱਕ ਚੂਹਾ ਸੁਨਿਆਰੇ ਦੀ ਦੁਕਾਨ 'ਚ ਜਾ ਵੜਿਆ। ਸੁਨਿਆਰੇ ਦੇ ਸਾਹਮਣੇ ਉਹਨੇ ਹੀਰਾ ਨਿਗਲ ਲਿਆ, ਮਹਿੰਗਾ ਹੀਰਾ ਚੂਹਾ ਖਾ ਗਿਆ। ਸੁਨਿਆਰੇ ਨੂੰ ਵੀ ਪਤਾ ਲੱਗ ਗਿਆ। ਸੁਨਿਆਰਾ ਪਿੱਛੇ ਗਿਆ, ਉਹ ਖੁੱਡ 'ਚ ਵੜ ਗਿਆ। ਉਹਨੇ ਬੰਦੇ ਬੁਲਾਏ, ਖੁੱਡ ਪੱਟੀ, ਥੱਲੇ 150 ਚੂਹਾ ਬੈਠਾ। ਉਹ ਸੁਨਿਆਰਾ ਕਹਿੰਦਾ, ਮੈਂ ਜੌਹਰੀ ਹਾਂ, ਮੈਂ ਹੀਰਾ ਤਾਂ ਪਛਾਣ ਸਕਦਾ, ਮੈਂ ਚੂਹਾ ਥੋੜ੍ਹੀ ਪਛਾਣ ਸਕਦਾ ਵੀ ਹੁਣ ਕਿਹੜੇ ਦੇ ਢਿੱਡ 'ਚ ਹੈ ਇਹ। ਬੜਾ ਪੰਗਾ ਪੈ ਗਿਆ। ਉਹਨੇ ਚੂਹਿਆਂ ਦਾ ਸਪੈਸ਼ਲਿਸਟ ਬੁਲਾਇਆ ਕੋਈ, ਭਾਈ ਮੇਰਾ ਹੀਰਾ ਖਾ ਗਿਆ ਇਹਨਾਂ ਚੋਂ ਇੱਕ, ਤੂੰ ਦੱਸ ਯਾਰ ਇਹਨਾਂ ਚੋਂ ਕਿਹਦੇ ਢਿੱਡ 'ਚ ਹੀਰਾ ਹੈ? ਉਹ ਬੰਦੇ ਨੇ ਦੇਖਿਆ ਸਾਰਾ, ਉਹ ਕਹਿੰਦਾ ਜਿਹੜਾ ਪਰਲੇ ਪਾਸੇ ਇਕੱਲੇ ਹੀ ਨੱਚੀ ਜਾਂਦਾ ਨਾ ਸਾਰਿਆਂ ਤੋਂ ਅੱਡ, ਉਹਨੂੰ ਫੜ ਲਾ। ਉਹਨੂੰ ਫੜਿਆ, ਉਹਦਾ ਢਿੱਡ ਪਾੜਿਆ, ਉਹ ਚੋਂ ਹੀਰਾ ਨਿਕਲਿਆ। ਸੁਨਿਆਰਾ ਕਹਿੰਦਾ, ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨੇ ਚੂਹਿਆਂ ਚੋਂ ਕਿ ਹੀਰਾ ਇਹਦੇ ਢਿੱਡ 'ਚ ਹੈ? ਉਹ ਕਹਿੰਦਾ, ਜਦੋਂ ਚੂਹਾ ਵਿਚਾਰਾ, ਇਹਦਾ ਹੀਰੇ ਨਾਲ ਕੀ ਲੈਣ ਦੇਣ ਹੈ, ਬੋਰੀਆਂ ਬੋਰੀਆਂ ਤਾਰਾਂ ਤੂਰਾਂ ਟੁੱਕਣ ਵਾਲੇ ਨੇ। ਕਹਿੰਦਾ ਜਦੋਂ ਇਹੋ ਜਿਹਿਆਂ ਕੋਲੇ ਨਾ ਅਮੀਰੀ ਆ ਜੇ ਅਚਾਨਕ, ਸਭ ਤੋਂ ਪਹਿਲਾਂ ਆਪਦਾ ਕਬੀਲਾ ਛੱਡਦੇ ਆ ਇਹ। ਕਹਿੰਦਾ ਦੇਖ ਲੈ ਪਰਲੇ ਪਾਸੇ ਫਿਰਦਾ ਇਕੱਲੇ ਹੀ ਨੱਚਦਾ, ਆਪਦਿਆਂ ਨੂੰ ਕੱਖ ਨਹੀਂ ਸਮਝਦਾ ਵੀ ਪਰਾਂ ਹੋ ਜਾਓ, ਮੇਰੇ ਕੋਲੇ ਹੀਰਾ ਹੈ। ਜੇ ਕਿਤੇ ਵਿੱਚ ਰਹਿੰਦਾ ਮੈਨੂੰ ਲੱਗਦਾ ਬਚ ਜਾਂਦਾ ਉਹ, ਫਿਰ ਕਿਵੇਂ ਪਤਾ ਲੱਗਦਾ ਜੇ ਵਿੱਚ ਰਹਿੰਦਾ। ਸੋ ਜਿੱਡੇ ਮਰਜ਼ੀ ਵੱਡੇ ਬਣ ਜਾਓ, ਜਿੱਡੇ ਮਰਜ਼ੀ ਅਹੁਦੇ ਤੇ ਪਹੁੰਚ ਜਾਓ, ਆਪਣਿਆਂ ਨੂੰ ਨਾ ਭੁੱਲਿਓ ਕਦੇ। ਆਪਣੇ ਯਾਰਾਂ ਦੋਸਤਾਂ ਨੂੰ, ਆਪਣੇ ਪਿੰਡ ਵਾਲਿਆਂ ਨੂੰ, ਆਪਣੇ ਬਜ਼ੁਰਗਾਂ ਨੂੰ, ਆਪਣੇ ਕੋਚਾਂ ਨੂੰ, ਆਪਣੇ ਮਾਸਟਰਾਂ ਨੂੰ, ਆਪਣੇ ਦੋਸਤਾਂ ਨੂੰ ਕਦੇ ਨਹੀਂ ਭੁੱਲਣਾ। ਉਹਨਾਂ ਕਰਕੇ ਹੈ, ਨਹੀਂ ਤਾਂ ਫਿਰਦੀ ਹੈ ਦੁਨੀਆ। ਸਿਕੰਦਰ ਵਰਗੇ ਆਏ, ਦੁਨੀਆ ਜਿੱਤ ਕੇ ਚਲੇ ਗਏ। ਆ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਕੀ ਕਰ ਲਓਗੇ ਪੈਸੇ ਦਾ, ਕੀ ਨਾਲ ਲੈ ਜਾਓਗੇ? ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਆ ਸਕਦੇ ਨੇ, ਚਾਰ ਬੰਦੇ ਹੀ ਰੱਖ ਲਓ ਇੱਜ਼ਤ ਕਮਾਉਣ ਵਾਸਤੇ ਨਾ। ਸਿਕੰਦਰ 17.5 ਸਾਲ ਦੀ ਉਮਰ 'ਚ ਜਿੱਤਣ ਲੱਗ ਗਿਆ ਸੀ। 33 ਸਾਲ ਦੀ ਉਮਰ 'ਚ ਸਿਕੰਦਰ ਮਲੇਰੀਆ ਨਾਲ ਮਰ ਗਿਆ ਸੀ ਜੀ।
ਸਿਕੰਦਰ ਤੋਂ ਗਲਤੀ ਹੋ ਗਈ, ਇੱਕ ਰਾਜੇ ਨੂੰ ਜਿੱਤ ਲਿਆ ਕਰੇ, ਉਦੋਂ ਗਾਹਾਂ ਵਾਲੇ ਰਾਜੇ ਨੂੰ ਜਿੱਤਣ ਤੁਰ ਜਾਇਆ ਕਰੇ, ਉਦੋਂ ਗਾਹਾਂ ਵਾਲੇ ਰਾਜੇ ਨੂੰ ਜਿੱਤ ਲਿਆ ਕਰੇ, ਉਦੋਂ ਗਾਹਾਂ ਵਾਲੇ ਨੂੰ ਜਿੱਤਣ ਤੁਰ ਜਾਇਆ ਕਰੇ। ਜਿੱਤੀ ਗਿਆ, ਜਿੱਤੀ ਗਿਆ, ਜਿੱਤੀ ਗਿਆ, ਵਾਪਸ ਮੁੜਨਾ ਭੁੱਲ ਗਿਆ ਜੀ। ਜਦੋਂ ਵਾਪਸ ਮੁੜਨ ਲੱਗਿਆ, ਜਿਹੜੇ ਜ਼ਖਮੀ ਜ਼ੁਖਮੀ ਹੋਏ ਸੀ ਸਾਰੇ ਤਿਆਰ ਬੈਠੇ ਸੀ, ਕਹਿੰਦੇ ਆ ਜਾ ਹੁਣ ਜਾਏਗਾ ਕਿੱਥੋਂ ਦੀ। ਸਿਕੰਦਰ ਨੇ ਆਪਣੀ ਵਸੀਅਤ ਲਿਖੀ, ਉਹ 'ਚ ਤਿੰਨ ਗੱਲਾਂ ਲਿਖੀਆਂ ਸੀ, ਨੋਟ ਕਰ ਲਿਓ। ਆ ਜਿਹੜੇ ਪੈਸਾ ਪੈਸਾ ਕਰਦੇ ਫਿਰਦੇ ਆ ਨਾ, ਇਹਨਾਂ ਨੂੰ ਕਹਿ ਦਿਓ ਭਗਵੰਤ ਮਾਨ ਆਇਆ ਸੀ ਸੁਖਚੈਨ ਪਿੰਡ 'ਚ, ਉਹ ਕਹਿ ਕੇ ਗਿਆ। ਸਿਕੰਦਰ ਨੇ ਲਿਖੀ ਵਸੀਅਤ ਜਦੋਂ ਮੌਤ ਨੇੜੇ ਆਈ, ਕਹਿੰਦਾ ਮੇਰਾ ਜਨਾਜ਼ਾ, ਮੇਰੀ ਅਰਥੀ, ਮੇਰੇ ਰਾਜ ਦੇ ਸਭ ਤੋਂ ਵੱਡੇ ਵੈਦ ਜਿਹੜੇ ਨੇ, ਉਦੋਂ ਡਾਕਟਰ ਨਹੀਂ ਹੁੰਦੇ ਸੀ, ਵੈਦ ਹੁੰਦੇ ਸੀ, ਸਭ ਤੋਂ ਵੱਡੇ ਚਾਰ ਵੈਦ ਮੇਰੇ ਜਨਾਜ਼ੇ ਨੂੰ ਮੋਢਾ ਦੇਣ, ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਸਿਕੰਦਰ ਕੋਲੇ ਆ ਵੀ ਹੈਗੇ ਸੀ ਓਏ, ਇਹ ਵੀ ਮੌਤ ਤੋਂ ਬਚਾ ਨਹੀਂ ਸਕੇ। ਦੂਜੀ ਗੱਲ ਲਿਖੀ, ਕਹਿੰਦਾ ਜਿੰਨਾ ਮੇਰਾ ਪੈਸਾ ਹੈ, ਸੋਨਾ, ਮੋਹਰਾਂ, ਕਬਰਸਤਾਨ ਨੂੰ ਜਿਹੜਾ ਰਾਹ ਜਾਂਦਾ ਹੈ ਵਿਛਾ ਦਿਓ ਤੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਸਿਕੰਦਰ ਕੋਲੇ ਆ ਵੀ ਹੈਗੇ ਸੀ ਓਏ, ਸੋਨੇ ਦੀਆਂ ਮੋਹਰਾਂ ਵੀ ਹੈਗੀਆਂ ਸੀ, ਇਹ ਵੀ ਇਹਨੂੰ ਮੌਤ ਤੋਂ ਬਚਾ ਨਹੀਂ ਸਕਿਆ। ਤੇ ਤੀਜੀ ਗੱਲ ਲਿਖੀ, ਜਨਾਜ਼ੇ ਚੋਂ ਮੇਰੇ ਦੋਨੇ ਹੱਥ ਬਾਹਰ ਕੱਢ ਦਿਓ, ਤਾਂ ਕਿ ਦੁਨੀਆ ਦੇਖ ਲੇ ਕਿ ਦੁਨੀਆ ਨੂੰ ਜਿੱਤਣ ਵਾਲਾ ਸਿਕੰਦਰ ਵੀ ਖਾਲੀ ਹੱਥ ਗਿਆ ਹੈ। ਸਿਕੰਦਰ ਦੀ ਵਸੀਅਤ। ਇਹ ਲੁੱਟਣ ਤੇ ਲੱਗੇ ਆ ਗਰੀਬਾਂ ਨੂੰ, ਕਿਸੇ ਦਾ ਢਾਬਾ ਨਹੀਂ ਚੱਲਣ ਦਿੰਦੇ, ਕਿਸੇ ਦੀ ਬੱਸ ਨਹੀਂ ਚੱਲਣ ਦਿੰਦੇ, ਕਿਸੇ ਦੀ ਰੇਤੇ ਦੀ ਖੱਡ ਨਹੀਂ ਚੱਲਣ ਦਿੰਦੇ। ਲਿਆ ਵੀ, ਲਿਆ ਵੀ, ਲਿਆ, ਕਿੱਥੇ ਲੈ ਜਾਊ? ਤੱਕੜੀ ਰੱਖੀ ਹੈ ਬਾਬੇ ਨਾਨਕ ਵਾਲੀ, ਉਹ ਤਾਂ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ, ਇਹ ਮੇਰਾ ਮੇਰਾ ਤੋਲੀ ਗਏ। ਤੇ ਫਿਰ ਦੇਖ ਲਓ ਹੁਣ ਨਤੀਜੇ। ਮੈਂ ਕੀਤਾ ਸਾਰਾ? ਮੈਂ ਤਾਂ ਕੁਝ ਨਹੀਂ ਕੀਤਾ, ਮੇਰਾ ਤਾਂ ਕੋਈ ਕਸੂਰ ਨਹੀਂ ਬਈ। ਮੈਂ ਤਾਂ ਲੋਕਾਂ ਨੂੰ ਦੱਸਿਆ ਬਸ ਵੀ ਆਏ ਨੇ, ਬਾਕੀ ਤੁਸੀਂ ਕੀਤਾ, ਸਾਰਾ ਕੰਮ ਤੁਸੀਂ ਕੀਤਾ। ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਦਾ। 10 ਕਿੱਲਿਆਂ ਦੇ ਵਿੱਚ ਪੰਚਾਇਤ ਨੇ ਜ਼ਮੀਨ ਦਿੱਤੀ ਹੈ, ਪੰਚਾਇਤ ਦੀ ਬਹੁਤ ਬਹੁਤ ਧੰਨਵਾਦ। ਇਹੋ ਜਿਹੀਆਂ ਪੰਚਾਇਤਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਕਹਿੰਦੀਆਂ, ਆਹ ਚੱਕੋ 10 ਕਿੱਲੇ, ਸਾਡੇ ਕਾਲਜ ਬਣਾਓ ਔਰ ਇੱਥੋਂ ਦੇ ਬੱਚਿਆਂ ਨੂੰ ਪੜ੍ਹਾਓ। ਕਈ ਵਾਰੀ ਪੰਚਾਇਤਾਂ 'ਚ ਹੀ ਆਪਸ 'ਚ ਫੁੱਟ ਪੈ ਜਾਂਦੀ ਹੈ, ਆਪਾਂ ਨਹੀਂ ਦੇਣੇ, ਆਪਾਂ ਕਿਉਂ ਐਂ ਕਰੀਏ, ਉਹ ਕਰੀਏ। ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਹੈ। ਤੇ 15 ਕਰੋੜ ਰੁਪਈਆ, ਲਗਭਗ 15, 15.5 ਕਰੋੜ ਰੁਪਈਆ ਲੱਗਿਆ। ਕੱਲ੍ਹ ਨੂੰ ਬੱਚੇ ਵੱਧ ਗਏ, ਇਹਨੂੰ ਹੋਰ ਗਾਹਾਂ ਚੱਕ ਲਾਂਗੇ, ਇਹ 'ਚ ਹੋਰ ਫੈਸਿਲਿਟੀਆਂ ਦੇ ਦਾਂਗੇ। ਤੁਸੀਂ ਬੱਚੇ ਪੜ੍ਹਾਉਣ ਵਾਲੇ ਬਣੋ, ਮੈਂ ਨੌਕਰੀਆਂ ਦੇਣ ਵਾਲਾ ਖੜ੍ਹਾ ਤੁਹਾਡੇ ਕੋਲ।
ਪਰਮਾਤਮਾ, ਪਰਮਾਤਮਾ ਸੁਮੱਤ ਬਖਸ਼ੇ, ਬਲ ਬਖਸ਼ੇ, ਹਰੇਕ ਘਰ 'ਚ ਦੀਵਾ ਜਗੇ, ਹਰੇਕ ਘਰ ਦੇ ਵਿੱਚ ਨੌਕਰੀ ਆਵੇ, ਹਰ ਘਰ ਖੁਸ਼ੀ ਨਾਲ, ਕਿਸੇ ਘਰ 'ਚ ਇਹ ਚਿੰਤਾ ਨਾ ਹੋਵੇ ਅੱਜ ਰਾਤ ਨੂੰ ਰੋਟੀ ਪੱਕੂਗੀ ਜਾਂ ਨਾ, ਇਹ ਚਿੰਤਾ ਨਹੀਂ ਹੋਣੀ ਚਾਹੀਦੀ। ਔਰ ਇਹ ਕਰਦੇ ਇਹਨਾਂ ਨੇ ਜਾਣ ਬੁੱਝ ਕੇ ਸਾਡੇ ਜਵਾਕਾਂ ਨੂੰ ਅਨਪੜ੍ਹ ਰੱਖਿਆ ਹੈ, ਕਿਉਂਕਿ ਇਹਨਾਂ ਨੂੰ ਪਤਾ ਹੈ ਜੇ ਗਰੀਬਾਂ ਦੇ ਜਵਾਕ ਪੜ੍ਹ ਗਏ ਅਫਸਰ ਬਣ ਜਾਣਗੇ, ਜੇ ਅਫਸਰ ਬਣ ਗਏ ਗਰੀਬੀ ਚੱਕੀ ਜਾਊ, ਜੇ ਗਰੀਬੀ ਚੱਕੀ ਗਈ ਫਿਰ ਇਹਨਾਂ ਦੇ ਘਰਾਂ ਮੂਹਰੇ, ਇਹਨਾਂ ਦੇ ਮਹਿਲਾਂ ਮੂਹਰੇ ਅਰਜ਼ੀਆਂ ਲੈ ਕੇ ਤੜਕੀ ਤੜਕੀ ਲਾਈਨਾਂ 'ਚ ਕੌਣ ਖੜੂਗਾ ਹੱਥ ਜੋੜ ਕੇ? ਆਹ ਪੰਗਾ ਬਸ ਵੀ ਰੱਖੋ, ਗਰੀਬ ਹੀ ਰੱਖੋ ਇਹਨਾਂ ਨੂੰ, ਤਾਂ ਆਟੇ ਦਾਲ ਵਾਲੀ ਸਕੀਮ 'ਚ ਪਾਈ ਰੱਖੋ ਬਸ ਇਹਨਾਂ ਨੂੰ। ਅਸੀਂ ਇਸ ਚੀਜ਼ ਚੋਂ ਕੱਢਣਾ ਚਾਹੁੰਦੇ ਹਾਂ ਤੁਹਾਨੂੰ ਪੰਜਾਬੀਓ। ਤਰੱਕੀਆਂ ਕਰਾਂਗੇ ਹੌਲੀ ਹੌਲੀ। ਕਈ ਕੰਮ ਸਰਕਾਰੀ ਨੇ ਬਹੁਤ ਪੁਰਾਣੀਆਂ ਉਲਝੀਆਂ ਹੋਈਆਂ ਫਾਈਲਾਂ ਨੇ, ਮੈਂ ਠੀਕ ਕਰੀ ਜਾਂਦਾ। ਜੇ ਆਪਾਂ ਬੂਟ ਦਾ ਫੀਤਾ ਵੀ 2 ਦਿਨ ਨਾ ਖੋਲੀਏ ਨਾ, ਤੀਜੇ ਦਿਨ ਸੂਆ ਜਿਹਾ ਪਾ ਕੇ ਜਾਂ ਚਮਚੇ ਦੀ ਡੰਡੀ ਨਾ ਖੋਲ੍ਹਣਾ ਪੈਂਦਾ ਉਹ ਫੀਤਾ। ਮੈਨੂੰ ਤਾਂ 75 ਸਾਲ ਪੁਰਾਣੀ ਗੰਢ ਫੜਾਤੀ ਤੁਸੀਂ, ਕਹਿੰਦੇ ਖੋਲ੍ਹ ਇਹਨੂੰ ਹੁਣ। ਮੈਂ ਤਾਂ ਲੱਗਿਆ ਹੋਇਆ, ਮੈਂ ਖੋਲ੍ਹ ਲੂੰਗਾ। ਸਿਰਾ ਜਿਹਾ ਲੱਭੀ ਜਾਂਦੇ ਆ। ਰੇਹ ਵਾਲੀ ਬੋਰੀ ਵਾਲਾ ਕੰਮ ਹੈ ਯਾਰ, ਜੇ ਤਾਂ ਪੁੱਠੇ ਪਾਸੇ ਖੋਲ੍ਹਣ ਲੱਗੇ ਤਾਂ ਸਾਰਾ ਦਿਨ ਰੇਹ ਵਾਲੀ ਬੋਰੀ ਨਹੀਂ ਖੁੱਲ੍ਹ ਸਕਦੀ। ਜੇ ਸਿੱਧੇ ਵਾਲੇ ਪਾਸੇ ਉੱਤੇ ਫਿਰ ਨਾਲ ਹੀ ਹੋ ਜਾਂਦਾ ਕੰਮ। ਸੋ ਸਿੱਧੇ ਵਾਲੇ ਪਾਸੇ ਵੀ ਭਾਲੀ ਜਾਂਦਾ ਮੈਂ, ਸਿਰਾ ਜਿਹਾ ਤਾਂ ਥਿਆ ਗਿਆ, ਦੋ ਦੋ ਕੁ ਸਿਰੇ ਤਾਂ ਥਿਆ ਗਏ, ਖੁੱਲ੍ਹ ਜਾਣੀ ਹੈ ਬੋਰੀ ਤਰੱਕੀ ਵਾਲੀ ਹੁਣ, ਤੇ ਆਪਾਂ ਤਰੱਕੀ ਕਰਨੀ ਹੈ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਬਾਕੀ ਰਹੀ ਪੈਸੇ ਦੀ ਗੱਲ, ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰਿਆ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੋਂ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਆ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ੍ਹ ਕੇ ਬਹਿ ਜਾਂਦੇ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਫਿਰ ਉਦਾਸੀਆਂ ਕਰਕੇ ਘਰ ਘਰ ਜਾ ਕੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਹੋਕਾ ਕੌਣ ਦਿੰਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸਾਡੇ ਗੁਰੂਆਂ ਨੇ ਗਰੀਬਾਂ ਦੇ ਹੱਕ 'ਚ ਖੜਨ ਦਾ ਸੁਨੇਹਾ ਦਿੱਤਾ ਹੋਇਆ ਹੈ। ਸਾਡੇ ਸ਼ਹੀਦਾਂ ਨੇ ਗਰੀਬਾਂ ਦੇ ਵਾਸਤੇ, ਦੂਜਿਆਂ ਦੇ ਵਾਸਤੇ ਲੜਨ ਦਾ ਸੁਨੇਹਾ ਦਿੱਤਾ ਹੋਇਆ ਹੈ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ ਬੋਲੇ ਸੋ ਨਿਹਾਲ।
ਜਿੰਦਾਬਾਦ। ਸਤਿ ਸ੍ਰੀ ਅਕਾਲ।
ਬਹੁਤ ਬਹੁਤ ਸੁਖਚੈਨ ਪਿੰਡ ਵਾਲਿਆਂ ਨੂੰ, ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਨੂੰ ਬਹੁਤ ਬਹੁਤ ਵਧਾਈਆਂ।
ਹਾਂ, ਜਿਹੜੀ ਇਹ ਕਹਿੰਦੇ ਸੀ, ਮੈਂ ਡਿੰਪੀ ਨਾਲ ਵੀ ਗੱਲ ਕਰ ਲਈ, ਜਿਹੜਾ ਇਹਨਾਂ ਦਾ ਕਨਾਲ ਡਿਵੀਜ਼ਨ ਗਿੱਦੜਬਾਹੇ ਬਹਿਣ ਲੱਗ ਗਿਆ ਨਾ ਇੰਜੀਨੀਅਰ, ਉਹ ਇੱਥੇ ਵੀ, ਉਹਨੂੰ ਵੀ ਉੱਥੇ ਬਹਿ ਲੈਣ ਦਿਓ, ਇੰਜੀਨੀਅਰ ਨਵੇਂ ਭਰਤੀ ਕਰ ਲੈਣੇ, ਇੱਥੇ ਵੀ ਬਹਿ ਲੈਣ ਦਿਓ। ਸੋ ਇੱਥੇ ਵੀ ਬੈਠੂਗਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀ। ਤੁਹਾਡੇ ਕਨਾਲ ਡਿਵੀਜ਼ਨ ਦਾ ਜਿਹੜਾ ਦਫ਼ਤਰ ਹੈ, ਉਹ ਕਿਤੇ ਇੱਧਰ ਉੱਧਰ ਨਹੀਂ ਸ਼ਿਫਟ ਕਰਾਂਗੇ, ਬੱਲੂਆਣੇ 'ਚ ਹੀ ਰਹੂਗਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ।
ਬਹੁਤ ਧੰਨਵਾਦ ਸਰ। ਇਸ ਇਲਾਕੇ ਦੀ ਬੋਲੀ 'ਚ ਸਰ ਮੈਂ ਕਹਿਣਾ ਚਾਹਾਂਗਾ, म्हारा कानियों थारो बहुत बहुत धन्यवाद, अब म्हारा भी टाबर पढ़ जावेगा ਸਰ। ਹੁਣ ਇੱਕ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਰ ਸਨਮਾਨ ਚਿੰਨ੍ਹ ਪਲੀਜ਼, ਮੰਤਰੀ ਸਾਹਿਬ ਔਰ ਐਮਐਲਏ ਸਾਹਿਬ, ਡੀਸੀ ਸਾਹਿਬ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਹੋਰਾਂ ਨੂੰ ਭੇਟ ਕਰਨਗੇ, ਪ੍ਰਿੰਸੀਪਲ ਸਾਹਿਬ ਵੀ ਜੁਆਇਨ ਕਰਨਗੇ। ਔਰ ਇੱਕ ਸਨਮਾਨ ਸਾਡੇ ਬਿਸ਼ਨੋਈ ਭਾਈਚਾਰੇ ਵੱਲੋਂ ਸੰਜੀਵ ਬਿਸ਼ਨੋਈ ਜੀ ਤੇ ਸੁਸ਼ੀਲ ਬੋਲਾ ਜੀ, ਸਾਡੇ ਐਮਐਲਏ ਸਾਹਿਬ, ਮੰਤਰੀ ਸਾਹਿਬ ਔਰ ਡੀਸੀ ਸਾਹਿਬ ਸਾਡੇ ਸੀਐਮ ਸਾਹਿਬ ਨੂੰ ਸਾਡੇ ਜ਼ਿਲ੍ਹੇ ਵਿੱਚ ਪਹੁੰਚਣ ਤੇ ਉਹਨਾਂ ਦਾ ਸਨਮਾਨ ਕਰ ਰਹੇ ਨੇ। ਬਹੁਤ ਧੰਨਵਾਦ ਜੀ। ਇੱਕ ਬਿਸ਼ਨੋਈ ਭਾਈਚਾਰਾ, ਸਾਡਾ ਇਹ ਇਲਾਕਾ, ਸਾਡੇ ਬਿਸ਼ਨੋਈ ਭਾਈਚਾਰੇ ਦੇ ਲੋਕ ਕੁਦਰਤ ਨੂੰ ਪਿਆਰ ਕਰਨ ਵਾਲੇ ਭਾਈਚਾਰਾ, ਸੰਜੀਵ ਬਿਸ਼ਨੋਈ ਜੀ ਤੇ ਸੁਸ਼ੀਲ ਬੋਲਾ ਜੀ ਐਮਐਲਏ ਸਾਹਿਬ ਦੀ ਅਗਵਾਈ ਵਿੱਚ ਮਾਨਯੋਗ ਸੀਐਮ ਸਾਹਿਬ ਨੂੰ ਇੱਥੇ ਆਉਣ ਤੇ ਸਨਮਾਨ ਚਿੰਨ੍ਹ ਭੇਟ ਕਰਕੇ ਉਹਨਾਂ ਦਾ ਧੰਨਵਾਦ ਕਰਨਗੇ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਹੋਰਾਂ ਦਾ, ਸਾਡੇ ਐਜੂਕੇਸ਼ਨ ਮਿਨਿਸਟਰ ਸਾਹਿਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ ਹੋਰਾਂ ਦਾ, ਸਾਡੇ ਗੁਆਂਢੀ ਜ਼ਿਲ੍ਹੇ ਤੋਂ ਪਹੁੰਚੇ ਐਮਐਲਏ ਸ਼੍ਰੀ ਹਰਦੀਪ ਸਿੰਘ ਜੀ ਡਿੰਪੀ ਢਿੱਲੋਂ ਸਾਹਿਬ, ਸਾਡੇ ਸੀਨੀਅਰ ਅਧਿਕਾਰੀ ਸਾਹਿਬਾਨ ਪਹੁੰਚੇ ਨੇ, ਮਾਨਯੋਗ ਸ਼੍ਰੀ ਕੇ ਕੇ ਯਾਦਵ ਜੀ, ਸ਼੍ਰੀ ਸੰਯਮ ਅਗਰਵਾਲ ਜੀ ਡੀਆਈਜੀ ਸਾਹਿਬ। ਅਸੀਂ ਜ਼ਿਲ੍ਹੇ ਵੱਲੋਂ ਸਾਡੇ ਹਲਕੇ